ਦੇ ਵਿੱਚੋਂ ਪਿਛਲੇ ਸੌ ਸਾਲ ਦੇ ਵਿੱਚੋਂ ਉੱਨੀ ਸੌ ਵੀਹ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਨਾ Budha dal, ਨਾ ਤਰਨਾ ਦਲ, ਨਾ ਕਿਸੇ ਟਕਸਾਲ ਨੇ, ਨਾ ਕਿਸੇ ਬਿਧੀ ਚੰਦੀਆਂ ਨੇ, ਕਿਸੇ ਨੇ ਵੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕੀਤੀ। ਹਰ ਸਾਲ ਨਾਲੇ ਜਾ ਕੇ ਤੁਸੀਂ ਅਕਾਲ ਤਖਤ ਤੇ ਚੜ੍ਹਦੇ ਹੋ, ਹਰ ਸਾਲ ਪ੍ਰਭਾਸ਼ਣਬਾਜ਼ੀ ਹੁੰਦੀ ਹੈ। ਫਿਰ ਇਸ ਕਰਕੇ ਇਹ ਕੁਛ ਪੁਆਇੰਟਾਂ ਕਰਕੇ, ਕਿਉਂਕਿ ਉਹ ਏਦਾਂ ਹੋ ਗਿਆ ਨਾ, ਜੇ ਤਾਂ ਖਾਲਸਾ ਪੰਥ ਹੁੰਦਾ, ਖਾਲਸਾ ਪੰਥ ਹੁੰਦਾ, ਖਾਲਸੇ ਪੰਥ ਨੂੰ ਦੁੱਖ ਲੱਗਦਾ ਇਹ ਦਸਵੇਂ ਪਾਤਸ਼ਾਹ ਦੀ ਬਾਣੀ ਭਾਈ ਰੋਲੀ ਗਈ ਆ, ਕਿਸੇ ਨੂੰ ਵੀ ਨਹੀਂ ਦੁੱਖ ਲੱਗਾ, ਹਨਾ। ਉਹ ਇੱਕ ਦੂਜੇ ਦੇ ਹੱਥਾਂ ਜਾਂ ਮੰਨ ਲਓ ਬੁੱਢੇ ਦਲ ਦੇ ਬਾਬਾ ਸਾਹਿਬ ਸਿੰਘ ਜੀ ਦੀ ਬਾਂਹ ਤੋੜ ਦਿੱਤੀ ਗਈ ਸੀ, ਮੁੜ ਕੇ ਕੀ ਉੱਤੇ ਕੀ ਕਿਸੇ ਨੇ ਕੋਈ ਐਕਸ਼ਨ ਲਿਆ, ਕੀ ਗੱਲਬਾਤ ਕੀਤੀ ਗਈ? ਇਸ ਕਰਕੇ ਬੇਨਤੀ ਕਰ ਰਹੇ ਹਾਂ ਤੁਹਾਨੂੰ, ਖਾਸ ਕਰਕੇ ਨਵੇਂ ਭੁਝੰਗੀਓ, ਤੁਸੀਂ ਬੁੱਢੇ ਦਲ ਦਾ ਬਾਣਾ ਪਾਉਨੇ, ਤੁਸੀਂ ਟਕਸਾਲੀਆਂ ਨਾਲ ਰਹਿ ਚੁੱਕੇ ਆ, ਕਿਸੇ ਨਾਲ ਵੀ ਰਹਿ ਚੁੱਕੇ ਆ, ਪਰ ਹੁਣ ਹੁਣ ਸਹੀ ਟਾਈਮ ਆ ਗੁਰੂ ਗੋਬਿੰਦ ਸਿੰਘ ਦੇ ਨਾਲ ਰਹਿਣ ਦਾ, ਹੁਣ ਸਹੀ ਟਾਈਮ ਆ। ਨਹੀਂ ਮੁੜ ਕੇ ਤੁਹਾਨੂੰ ਪਤਾ ਨਹੀਂ ਲੱਗਣਾ ਕਮਲਿਓ, ਪਤਾ ਨਹੀਂ ਲੱਗਣਾ ਤੁਹਾਨੂੰ। ਖਾਲਸਾ ਪੰਥ ਇੱਕ ਆ, ਇੱਕ ਆ ਖਾਲਸਾ ਪੰਥ ਇੱਕ ਆ। ਨਿਹੰਗ ਸਿੰਘਾਂ ਦੇ ਵਿੱਚ ਵੀ ਚੰਗੇ ਮਾੜੇ ਬੰਦੇ ਆ, ਟਕਸਾਲੀਆਂ 'ਚ ਵੀ ਆ, ਸਾਰਿਆਂ 'ਚ ਆ, ਪਰ ਖਾਲਸੇ ਪੰਥ ਦੇ ਵਿੱਚ ਖੋਟ ਨਹੀਂ ਹੈ। ਤਤ ਖਾਲਸਾ ਰਹਿ ਗਇਓ ਸੋ ਗਇਓ ਖੋਟ ਗਵਾਏ। ਇਹ ਖੇਡ ਆ, ਤਾਂ ਕਰਕੇ ਆਪਾਂ ਖਾਲਸੇ 'ਚ ਭਰਤੀ ਹੋਣਾ।